ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੀ ਆਇਆਂ ਨੂੰ ਜੀ Punjabi clothes channel ਤੇ। ਹੋਰ ਜੀ ਸਾਰੇ ਤੁਸੀਂ ਠੀਕ ਠਾਕ ਹੋ? ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਆਪਣੇ ਲੈ ਕੇ ਗਏ ਜੀ ਕਸਟਮਰ ਲੋਅਰਾਂ ਤੇ ਟੀ-ਸ਼ਰਟ। ਆਪਾਂ ਜੀ ਰਹੇ ਤੁਹਾਨੂੰ ਦਿਖਾ। ਅਲੱਗ-ਅਲੱਗ ਤੋਂ ਲੋਅਰਾਂ ਬਈ ਤੇ ਅਲੱਗ ਤੋਂ ਹੀ ਟੀ-ਸ਼ਰਟ ਹੈ। ਅੱਡੋ ਅੱਡੀ ਰੇਂਜ ਹੈ ਇਹਨਾਂ ਦੀ। ਬਹੁਤ ਸੋਹਣੇ ਕਲਰ ਡਿਜ਼ਾਈਨ ਹੈ ਤੇ ਸਾਰੇ ਸਾਈਜ਼ ਦੀਆਂ ਬਈ ਮਿਲਦੀਆਂ, ਸਾਰੇ ਸਾਈਜ਼ਾਂ ਦੀਆਂ ਮਿਲਦੀਆਂ। ਦੇਖਿਓ ਜੀ ਧਿਆਨ ਨਾਲ। ਰੇਟ ਇਹਨਾਂ ਦਾ ਜੀ ਕਿਸੇ ਦਾ 200, ਕਿਸੇ ਦਾ 180, ਅਲੱਗ-ਅਲੱਗ ਤੁਹਾਡੇ ਇਹਨਾਂ ਦੇ ਰੇਟ ਨੇ, ਅਲੱਗ-ਅਲੱਗ ਤੋਂ ਜੀ ਰੇਟ ਹੈ ਇਹਨਾਂ ਦੇ। ਦੇਖਿਓ ਜੀ ਧਿਆਨ ਨਾਲ। ਬਈ ਜਦੋਂ ਗਾਹਕ ਲੈਣ ਆ ਜਾਂਦੇ ਨਾ, ਫਿਰ ਤਾਂ ਸਾਰਾ ਖਲਾਰਾ ਹੀ ਪੈ ਜਾਂਦਾ, ਫਿਰ ਤਾਂ ਸਾਰਾ ਖਲਾਰਾ ਪੈ ਜਾਂਦਾ। ਚੀਜ਼ਾਂ ਭਾਵੇਂ ਅਗਲੇ ਨੇ ਦੋ ਲੈਣੀਆਂ ਹੋਣ, ਪਰ ਦਿਖਾਉਣਾ ਸਾਰਾ ਕੁਛ ਹੀ ਪੈਂਦਾ। ਇੱਕ ਬਈ ਗਰਮੀ ਹੈ, ਦਿਨੇ ਕਸਟਮਰ ਆਉਂਦੇ ਹੀ ਸ਼ਾਮ ਸਵੇਰੇ ਵੱਧ ਨੇ। ਉਧਰੋਂ ਮੇਰਾ ਕੰਮ ਦਾ ਰੋਟੀ ਸਬਜ਼ੀ ਦਾ ਟਾਈਮ ਹੈ, ਉਧਰੋਂ ਕਸਟਮਰ ਆ ਜਾਂਦੇ ਆ, ਔਖਾ ਹੈਗਾ ਬਈ। ਆਹ ਹੋ ਗਈਆਂ ਜੀ ਆਪਣੀਆਂ ਲੋਅਰਾਂ ਟੀ ਸ਼ਰਟਾਂ ਸੈੱਟ, ਕਿਉਂਕਿ ਬਈ ਹੈ ਨਾ ਅਲੱਗ ਅਲੱਗ ਉਹ ਚਾਹੀਦਾ ਫਿਰ ਅਲੱਗ ਟਾਈਮ ਵੀਡੀਓ ਸ਼ੂਟ ਕਰਨ ਵਾਸਤੇ ਵੀ। ਆ ਦੇਖੋ ਜੀ, ਬਹੁਤ ਸੋਹਣੀਆਂ ਟੀ ਸ਼ਰਟ ਹੈ, ਬੜਾ ਵਧੀਆ ਕੱਪੜਾ ਹੈ। ਇਹਦਾ ਰੇਟ ਹੈ ਜੀ 200। ਇਹ ਕੱਚੀ ਸੂਟ ਹੈ ਜੀ, ਸੋਰੀ ਕੱਚੀ ਸੂਟ ਹੈ, ਇਹਦਾ ਰੇਟ ਹੈ 250। ਬਹੁਤ ਵਧੀਆ ਕੱਪੜਾ ਹੈ। ਆਪਣੇ ਲੈ ਕੇ ਗਏ ਆ ਬਈ ਉਹ ਲੋਅਰਾਂ, ਟੀ ਸ਼ਰਟਾਂ, ਕੱਚੀ ਸੂਟ। ਇੱਕ ਲੈ ਕੇ ਗਏ ਜੀ ਸੂਟ ਪੰਜਾਬੀ ਤੇ ਉਹਨਾਂ ਨੇ ਜਾਣਾ ਜੀ ਵਿਆਹ, ਪੰਜਾਬੀ ਸੂਟ ਲੈ ਕੇ ਗਏ।
ਇੱਕ ਬਈ ਹੁਣ ਲਾਈਵ ਦਾ ਕੰਮ ਚੱਲਦਾ ਹੈ ਨਾ, ਪਹਿਲਾਂ ਸਾਰੇ ਭੈਣ ਭਰਾਵਾਂ ਦੇ ਲਾਈਵ ਦੇ ਵਿੱਚ ਜਾਣਾ ਪੈਂਦਾ, ਫਿਰ ਆਪ ਦਾ ਲਾਈਵ ਲਾਉਣਾ ਪੈਂਦਾ। ਧੰਨਵਾਦ ਮੇਰੇ ਭੈਣ ਭਰਾਵਾਂ ਦਾ ਜਿਹੜੇ ਮੇਰੇ ਨਾਲ ਜੁੜੇ ਆ, ਮੇਰੇ ਵੀਰ, ਮੇਰੀਆਂ ਭੈਣਾਂ ਮੇਰੇ ਲਾਈਵ ਦੇ ਵਿੱਚ ਆਉਂਦੇ ਆ ਜੀ। ਧੰਨਵਾਦ ਤੁਹਾਡਾ ਮੇਰੇ ਨਾਲ ਜੁੜਨ ਲਈ, ਧੰਨਵਾਦ ਜੀ ਤੁਹਾਡਾ ਮੇਰੇ ਨਾਲ ਜੁੜਨ ਲਈ। ਜਿੰਨਾ ਚਿਰ ਬਾਈ ਮੇਰੀ ਉੱਧਰਲੀ ਸ਼ਾਪ ਰੈਡੀ ਨਹੀਂ ਹੁੰਦੀ, ਉਨਾ ਚਿਰ ਮੈਨੂੰ ਔਖਾ ਬਹੁਤ ਹੋ ਰਿਹਾ, ਬਹੁਤ ਹੀ ਜ਼ਿਆਦਾ ਔਖਾ, ਕਿਉਂਕਿ ਸਮਾਨ ਬਾਹਲਾ ਹੈ ਅਤੇ ਲੋਟ ਨਹੀਂ ਆਉਂਦਾ। ਦਿਖਾਉਣਾ ਪੈਂਦਾ ਸਮਾਨ, ਫਿਰ ਸਾਰਾ ਸੈੱਟ ਕਰਨਾ ਪੈਂਦਾ, ਔਖਾ ਬਹੁਤ ਹੈ, ਔਖਾ ਬਹੁਤ ਹੈ ਜੀ ਸਾਰਾ ਸਮਾਨ ਦਿਖਾਉਣਾ, ਸੈੱਟ ਕਰਨਾ। ਅਤੇ ਬਈ ਕਸਟਮਰ ਨੇ ਤਾਂ ਆਉਣਾ ਹੀ ਹੈ ਸਮਾਨ ਲੈਣ, ਕਸਟਮਰ ਨੇ ਤਾਂ ਜੀ ਆਉਣਾ ਹੀ ਹੈ ਸਮਾਨ ਲੈਣਾ। ਦੇਖੋ ਜੀ ਟੀ ਸ਼ਰਟਾਂ, ਬਹੁਤ ਵਧੀਆ ਕੱਪੜਾ ਹੈ ਬਈ, ਇਹ ਸਿਰਾ ਕੱਪੜਾ ਹੈ। ਇਹ ਰੇਟ ਹੈ ਜੀ ਇਹਦਾ 200 ਇਹਨਾਂ ਟੀ ਸ਼ਰਟਾਂ ਦਾ। 34 ਨੰਬਰ ਟੀ ਸ਼ਰਟ ਹੈ ਇਹ, ਰੇਟ ਇਹਨਾਂ ਦਾ 200-200 ਹੈ ਜੀ। ਦੇਖੋ ਜੀ ਆਹ ਰੈੱਡ ਕਲਰ ਹੈ, ਇਹ ਰੈੱਡ ਕਲਰ ਹੈ ਜੀ। ਇਹਦੇ ਬੈਕ ਸਾਈਡ ਵੀ ਬਾਜ ਬਣਿਆ ਹੋਇਆ ਹੈ ਇਹਨਾਂ ਦੇ, ਤੇ ਬੈਕ ਸਾਈਡ ਵੱਡਾ ਬਾਜ ਬਣਿਆ ਹੋਇਆ ਬਾਈ, ਅਗਲੀ ਸਾਈਡ ਛੋਟਾ ਬਾਜ ਬਣਿਆ ਹੋਇਆ। ਬਹੁਤ ਇਹਨਾਂ ਦੀ ਮੰਗ ਸੀ ਬਾਈ, ਪਿਛਲੀ ਵਾਰ ਇਹ ਬਹੁਤ ਵਿਕੀਆਂ, ਹੁਣ ਵੀ ਬਹੁਤ ਵਿਕ ਰਹੀਆਂ ਵੈਸੇ, ਪਰ ਪਿਛਲੀ ਵਾਰ ਵੀ ਇਹ ਬਹੁਤ ਵਿਕੀਆਂ ਟੀ ਸ਼ਰਟਾਂ। ਬਈ ਵੀਡੀਓ ਸ਼ੂਟ ਕਰਨ ਦਾ ਵੀ ਟਾਈਮ ਨਹੀਂ ਲੱਗਦਾ, ਕਈ ਵਾਰ ਤਾਂ ਵਿੱਚ ਕਸਟਮਰ ਆ ਜਾਂਦੇ ਆ, ਵਿੱਚ ਹੀ ਕਸਟਮਰ ਆ ਜਾਂਦੇ ਆ ਬਾਈ। ਫਿਰ ਘਰ ਦਾ ਕੰਮ ਵੀ ਦੇਖਣਾ ਹੁੰਦਾ ਜੀ, ਉੱਧਰੋਂ ਖੇਤ ਦਾ ਚੱਲੀ ਜਾਂਦਾ, ਉੱਧਰੋਂ ਹੋਰ ਕੰਮ ਧੰਦੇ ਚੱਲੀ ਜਾਂਦੇ ਆ। ਘਰ ਦਾ, ਖੇਤ, ਘਰ ਦਾ ਵੀ ਦੇਖਣਾ ਬਾਈ, ਖੇਤ ਦਾ ਵੀ ਦੇਖਣਾ ਹੈ ਨਾ। ਚਲੋ ਕਰਦੇ ਆ ਮਿਹਨਤ ਆਪਾਂ ਆਪਣੀ, ਵਾਹਿਗੁਰੂ ਆਪੇ ਰੰਗ ਲਿਆਊਗਾ ਮਿਹਨਤ ਨੂੰ। ਮਿਹਨਤ ਤਾਂ ਬਈ ਆਪਦੀ ਜਾਰੀ ਰੱਖਣੀ ਚਾਹੀਦੀ ਆਪਾਂ ਨੂੰ, ਰੰਗ ਲਾਉਣੇ ਵਾਹਿਗੁਰੂ ਨੇ। ਆ ਦੇਖੋ ਜੀ ਵਾਈਟ ਕਲਰ ਦੀ ਟੀ ਸ਼ਰਟ, ਬਹੁਤ ਸੋਹਣੀ ਟੀ ਸ਼ਰਟ ਹੈ, ਬਹੁਤ ਵਧੀਆ ਕੱਪੜਾ ਹੈ, ਮੁਲਾਇਮ ਜਿਹਾ। ਦੱਸਿਆ ਕਰੋ ਕਮੈਂਟ ਕਰਕੇ ਜੀ ਵੀਡੀਓ ਕਿਵੇਂ ਦੀ ਲੱਗਦੀ ਹੈ। ਇੱਕ ਵਾਰ ਜ਼ਰੂਰ ਮੌਕਾ ਦਿਓ ਜੀ ਸਮਾਨ ਮੰਗਾਉਣ ਦਾ।
ਲੈਣ ਹੀ ਨਹੀਂ ਜਾਇਆ ਗਿਆ ਬਈ ਸਮਾਨ ਮੈਥੋਂ, ਮੈਂ ਤਾਂ ਇੰਨਾ ਰੁੱਝ ਗਈ, ਸਮਾਨ ਲੈਣ ਨਹੀਂ ਜਾਇਆ ਗਿਆ। ਹੋ ਸਕਦਾ ਅੱਜ ਜਾਵਾਂ, ਹੋ ਸਕਦਾ ਅੱਜ ਜਾਵਾਂ। ਸਮਾਨ ਬਿਨਾਂ ਸਰਦਾ ਨਹੀਂ ਬਈ, ਹੈ ਨਾ। ਵਿੱਚੇ ਮੇਰੇ ਕਸਟਮਰ ਮੁੜੀ ਜਾਂਦੇ ਆ, ਦੂਜੇ ਸਮਾਨ ਵਾਲੇ ਵੀ ਮੁੜੀ ਜਾਂਦੇ, ਕਰਿਆਨੇ ਦੇ ਵਾਲੇ ਵੀ ਮੁੜੀ ਜਾਂਦੇ ਆ। ਉਹ ਸਾਰੇ ਮੇਰੇ ਨਾਲ ਲੜਾਈ ਕਰਕੇ ਜਾਂਦੇ ਆ, ਤੂੰ ਸਮਾਨ ਨਹੀਂ ਲੈ ਕੇ ਆਉਂਦੀ ਕਰਿਆਨੇ ਦਾ, ਸਾਨੂੰ ਰਾਹ 'ਚ ਰੁਕਣਾ ਪੈਂਦਾ ਦੂਜੀ ਸ਼ੋਪ 'ਤੇ। ਬਸ ਦੇਖਦੇ ਹਾਂ ਬਈ, ਮੇਰੀ ਸ਼ੋਪ ਥੋੜ੍ਹੀ ਜਿਹੀ। ਹਾਂਜੀ, ਆਹ ਦੇਖੋ ਕਲਰ ਕਿੱਡਾ ਸੋਹਣਾ। ਇਹ ਹੈ ਜੀ ਟੌਪ ਨੇ ਕੁੜੀਆਂ ਦੇ, ਪਲਾਜੋ ਸੂਟ ਹੈ ਇਹ, ਬਹੁਤ ਵਧੀਆ ਕੱਪੜਾ ਹੈ। ਇੱਕ ਦੋ ਸੂਟ ਹੀ ਰਹਿ ਗਏ, ਇਹ ਆਪਣੇ ਵਿਕ ਗਏ। ਇਹ ਬਹੁਤ ਵਧੀਆ ਕੱਪੜਾ ਹੈ ਬਈ, ਅਤੇ ਇਹਦਾ ਰੇਟ ਹੈ ਜੀ 350। ਇਸ ਸੂਟ ਦਾ ਰੇਟ ਹੈ ਜੀ 350। ਬਹੁਤ ਵਧੀਆ ਕੱਪੜਾ ਹੈ ਬਈ ਇਹ, ਜ਼ਰੂਰ ਪਹੁੰਚੋ ਬਈ ਮੇਰੀ ਸ਼ੋਪ 'ਤੇ, ਇੱਕ ਵਾਰ ਜ਼ਰੂਰ ਪਹੁੰਚਣਾ ਮੇਰੇ ਭੈਣ ਭਰਾਵਾਂ ਨੇ। ਇੱਕ ਵਾਰ ਜ਼ਰੂਰ ਸਮਾਨ ਮੰਗਵਾ ਕੇ ਦੇਖੋ ਜੀ, ਘੱਟ ਰੇਟ, ਬਹੁਤ ਵਧੀਆ ਚੀਜ਼, ਵਧੀਆ ਕੱਪੜਾ, ਬਿਲਕੁਲ ਰੇਟ ਘੱਟ। ਇੱਕ ਵਾਰ ਜ਼ਰੂਰ ਮੰਗਵਾ ਕੇ ਦੇਖੋ। ਪਹਿਲਾਂ ਤਾਂ ਬਾਈ ਖਲਾਰਾ ਪੈ ਜਾਂਦਾ, ਫਿਰ ਸਾਰਾ ਸੈੱਟ ਕਰਨਾ ਪੈਂਦਾ। ਹੁਣ ਮੈਂ ਰਾਤੀ ਆਏ ਉੱਧਰ ਤਾਂ ਮੈਂ ਰੋਟੀ ਬਣਾਉਣ ਲੱਗ ਗਈ ਸੀ, ਟਾਈਮ ਬਹੁਤ ਹੋਇਆ ਪਿਆ ਸੀ। ਉੱਧਰੋਂ ਕਸਟਮਰ ਆ ਗਏ ਸਮਾਨ ਲੈਣ, ਫਿਰ ਵਿੱਚ ਹੀ ਰਹਿ ਜਾਂਦਾ ਸਾਰਾ ਕੁਛ। ਫਿਰ ਬਹੁਤ ਲੇਟ ਰੋਟੀ ਬਣਾਈ ਮੈਂ। ਫਿਰ ਮੈਂ ਦੋ ਜਣਿਆਂ ਦੇ ਲਾਈਵ 'ਚ ਗਈ 10 ਵਜੇ ਤੱਕ। ਉਸ ਤੋਂ ਬਾਅਦ ਫਿਰ ਮੈਂ ਦੋ ਜਣਿਆਂ ਦੇ ਲਾਈਵ 'ਚ ਗਈ ਬਈ, ਕਿਉਂਕਿ ਬਈ ਲਾਈਵ 'ਚ ਵੀ ਜਾਣਾ ਪੈਂਦਾ ਹੈ ਨਾ, ਜੇ ਆਪਾਂ ਕਿਸੇ ਦੇ ਲਾਈਵ 'ਚ ਜਾਵਾਂਗੇ ਫੇਰ ਹੀ ਅਗਲਾ ਆਪਣੀ ਲਾਈਵ 'ਚ ਆਊਗਾ। ਕੰਮ ਵੀ ਦੇਖਣਾ ਬਈ, ਹੈ ਨਾ, ਅਤੇ ਸ਼ੋਪ 'ਤੇ ਵੀ ਜਾਣਾ, ਕੰਮ ਕਰਨਾ, ਆਪਣੇ ਵੀ ਲਾਈਵ ਹੋਣਾ, ਬਹੁਤ ਕੰਮ ਹੈ ਬਈ, ਬਹੁਤ ਹੀ ਜ਼ਿਆਦਾ।
ਬਹੁਤ ਵਧੀਆ ਸਮਾਨ ਆ ਬਈ, ਇੱਕ ਵਾਰੀ ਜ਼ਰੂਰ ਮੌਕਾ ਦੇਣਾ ਸਮਾਨ ਮੰਗਵਾਉਣ ਦਾ। ਘੱਟ ਰੇਟ, ਚੀਜ਼ ਬਹੁਤ ਵਧੀਆ। ਆ ਜੀ ਆ ਗਈਆਂ, ਇਹ ਆ ਗਏ ਜੀ ਫ਼ਰਾਕ ਸੂਟ। ਇਹਦਾ ਰੇਟ ਹੈ ਜੀ 400। ਇਹਨਾਂ ਦਾ ਰੇਟ ਹੈ ਜੀ 400। ਇਹ ਆ ਗਏ ਆਪਣੇ ਫ਼ਰਾਕ ਸੂਟ, ਇਹਨਾਂ ਦਾ ਰੇਟ ਹੈ 400। ਪਲਾਜੋ ਹੈ ਜੀ ਨਾਲ ਇਹਨਾਂ ਦੇ, ਉਹ ਸਰਾਰੇ ਕਹਿ ਦਿੰਦੇ, ਸਰਾਰੇ, ਸਰਾਰੇ ਇਹਨਾਂ ਦੇ ਨਾਲ। ਇਹਦਾ ਰੇਟ ਸੀਗਾ ਜੀ 400। ਫ਼ਰਾਕ ਸੂਟ ਨਾਲ ਸਰਾਰਾ ਹੈ ਜੀ, ਰੇਟ ਹੈ ਇਹਦਾ 400। ਆ ਗਿਆ ਜੀ ਗਾਊਨ, ਗਾਊਨ ਲਾ ਲਓ ਭਾਵੇਂ ਫ਼ਰਾਕ ਸੂਟ ਲਾ ਲਓ। ਬਹੁਤ ਸੋਹਣਾ ਲਾਈਟ ਜਿਹਾ ਕਲਰ ਹੈ ਬਈ ਇਹਦਾ। ਇਹਦਾ ਰੇਟ ਹੈ ਜੀ 350। ਇਹਦਾ ਰੇਟ ਹੈ ਜੀ 350। ਇਸ ਗਾਊਨ ਦਾ ਰੇਟ ਹੈ ਜੀ 350। ਅੱਜ ਨਾ ਵੀ ਜਿਹੜੇ ਲਿਫਾਫੇ ਹੋ ਰਹੇ ਸੀ ਉਹ ਜੋ ਕੱਢੇ ਆ ਸਾਰੇ ਵਧੀਆ ਵਧੀਆ ਲਿਫਾਫਿਆਂ ਦੇ ਵਿੱਚ ਪਾਇਆ ਸਮਾਨ ਸਾਰਾ, ਵਧੀਆ ਵਧੀਆ ਲਿਫਾਫਿਆਂ ਦੇ ਵਿੱਚ ਪਾ ਕੇ ਆਪਾਂ ਰੈਡੀ ਕੀਤਾ। ਜ਼ਰੂਰ ਪਹੁੰਚਣਾ ਜੀ ਮੇਰੀ ਸ਼ੋਪ 'ਤੇ ਮੇਰੇ ਭੈਣ ਭਰਾਵਾਂ ਨੇ, ਇੱਕ ਵਾਰ ਜ਼ਰੂਰ ਮੌਕਾ ਦਿਓ ਔਨਲਾਈਨ ਸਮਾਨ ਮੰਗਵਾਉਣ ਦਾ, ਮੰਗਵਾ ਕੇ ਦੇਖੋ ਜੀ। ਹਾਂਜੀ, ਆ ਗਈ ਜੀ, ਆ ਗਿਆ ਜੀ ਗਾਊਨ। ਇਹ ਇਕੱਲੀ ਫਰਾਕ ਹੈ, ਪੂਰੀ ਲੌਂਗ ਫਰਾਕ ਹੈ ਜੀ ਇਹ। ਇਹਦਾ ਰੇਟ ਹੈ 400। ਇਹ ਲੌਂਗ ਫਰਾਕ ਹੈ ਜੀ, ਕਾਟਨ ਦੇ ਵਿੱਚ ਹੈ, ਬਹੁਤ ਸੋਹਣੀ ਹੈ, ਕਾਟਨ ਦੇ ਵਿੱਚ ਹੈ ਜੀ ਇਹ। ਇਹਦਾ ਰੇਟ ਹੈ 400।
ਇਹਦਾ ਰੇਟ ਹੈ ਜੀ 400। ਆਹ ਘਟਿਆ ਹੀ ਓਨਾ ਹੀ ਹੈ। ਕਾਟਨ ਦੇ ਵਿੱਚ ਸੀ ਜੀ ਇਹ ਫਰਾਕ, ਜੇ ਕਿਸੇ ਨੂੰ ਪਸੰਦ ਹੋਵੇ ਜ਼ਰੂਰ ਮੰਗਵਾ ਸਕਦੇ ਹੋ। ਫੁੱਲ ਬਾਜੂ ਸੀ, ਵਧੀਆ ਕਢਾਈ ਕੀਤੀ ਹੋਈ, ਉੱਤੇ ਜੀ ਲੈਸ ਲੱਗੀ ਹੋਈ ਸੀਗੀ। ਥੋੜ੍ਹਾ ਜਿਹਾ ਸੈੱਟ ਕੀਤਾ ਜੀ ਸਮਾਨ, ਆਪਣਾ ਸਮਾਨ ਨਾ ਬਾਹਲਾ ਇੱਧਰ ਉੱਧਰ ਹੋ ਰਿਹਾ ਸੀਗਾ, ਥੋੜ੍ਹਾ ਜਿਹਾ ਚੈੱਕ ਕਰਕੇ ਰੱਖਿਆ। ਬੱਚਿਆਂ ਦੀਆਂ ਕੱਛੀਆਂ ਦੇਖ ਰਹੀ ਸੀ, ਇੱਕ ਤਾਂ ਕੱਛੀ ਹੁੰਦੀ ਹੈ ਦੂਜੀ ਤੇ ਇੱਕ ਹੁੰਦੀ ਹੈ ਬੈਲਟ ਜਿਹੀ ਵਾਲੀ ਥੱਲੋਂ ਕੁੜੀਆਂ ਦੇ ਪਾਉਣ ਵਾਲੀ ਛੋਟੀਆਂ ਕੱਛੀਆਂ, ਉਹ ਦੇਖ ਰਹੀ ਸਾਂ। ਉਹ ਪਿਆ ਜੀ ਆਪਣਾ ਬੰਦ ਪੈਕਟ। ਆਹ ਦੇਖੋ ਜੀ, ਇਹ ਬੰਦ ਪੈਕਟ ਪਿਆ। ਇਹਦਾ ਰੇਟ ਹੈ ਜੀ 40 ਰੁਪਏ। ਇਸ ਕੱਛੀ ਦਾ ਰੇਟ ਹੈ ਜੀ 40 ਰੁਪਏ। ਇਹ ਆਪਣੇ ਕੋਲੇ ਜੀ ਬੰਦ ਪੈਕਟ ਹੀ ਪਿਆ ਸੀਗਾ, ਮੇਰੇ ਧਿਆਨ 'ਚ ਨਹੀਂ ਸੀ, ਮੈਂ ਭੁੱਲ ਗਈ ਸਾਂ। ਦੂਜੀਆਂ ਕੱਛੀਆਂ ਦੇ ਤਾਂ ਦੋ ਪੈਕਟ ਪਏ ਸੀ, ਉਹ ਤਾਂ ਯਾਦ ਸੀ, ਉਹ ਤਾਂ ਕੁਛ ਰਹਿ ਗਏ, ਕੁਛ ਵਿਕ ਗਈਆਂ ਆਪਣੀਆਂ। ਇਹ ਕੱਛੀਆਂ ਵਾਲੇ ਆਪਣੇ ਗਾਹਕ ਮੁੜ ਗਏ ਸੀ ਤੇ ਮੈਨੂੰ ਧਿਆਨ 'ਚ ਨਹੀਂ ਰਿਹਾ ਸੀ ਵੀ ਆਪਣੇ ਕੋਲ ਕੱਛੀਆਂ ਇਹ ਪਈਆਂ। ਇਹਦੇ ਵਿੱਚ ਕਲਰ ਪਏ ਨੇ ਅਲੱਗ-ਅਲੱਗ, ਸ਼ਰਦਈ, ਪਿੰਕ, ਪੀਲਾ, ਤਿੰਨ ਕਲਰ ਆ ਵੀ। ਕਾਟਨ ਦੇ ਵਿੱਚ ਹੈ ਵਧੀਆ, ਇਹ ਖਰਾਬ ਖਰੂਬ ਨਹੀਂ ਹੁੰਦੀ। ਇੱਕ ਗਰਮੀ ਤਾਂ ਬੱਚੇ ਨੂੰ ਇਹ ਵਧੀਆ ਰਹਿੰਦੀ ਹੈ ਬੱਚੇ ਲਈ। ਵੀਡੀਓ ਮੇਰੀ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਤੇ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਮੇਰੇ ਭੈਣ ਭਰਾਵਾਂ ਨੇ ਜੀ, ਸਬਸਕ੍ਰਾਈਬ ਕਰਨਾ ਜੀ ਨਹੀਂ ਭੁੱਲਣਾ ਤੇ ਜ਼ਰੂਰ ਜੀ ਸਾਥ ਦੇਣਾ। ਮੇਰੇ ਲਾਈਵ ਦੇ ਵਿੱਚ ਮੇਰੇ ਭੈਣ ਭਰਾਵਾਂ ਨੇ ਜੀ ਜ਼ਰੂਰ ਪਹੁੰਚਣਾ। ਸਤਿ ਸ੍ਰੀ ਅਕਾਲ ਜੀ।